ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੋ? ਤੁਹਾਡੇ ਮੇਰੇ ਚੈਨਲ ਤੇ ਸਵਾਗਤ ਆ। ਤੇ ਆਪਣੇ ਭਰਾ ਹੁਣ ਆਪਾਂ ਅੱਜ ਸਬਜ਼ੀ ਨੂੰ ਲਾਇਆ ਪਾਣੀ, ਤੁਸੀਂ ਵੇਖ ਸਕਦੇ ਜੋ, ਕਿਉਂਕਿ ਆਪਾਂ ਸਬਜ਼ੀ ਤੁਹਾਨੂੰ ਪਤਾ ਉਦਣ ਬੀਜੀ ਸੀ। ਤੇ ਹੁਣ ਆਹ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਬਜ਼ੀ ਦਾ ਨਿਕਲ ਆਈ ਵਧੀਆ। ਆਵੇ ਇਸ ਤਰ੍ਹਾਂ ਪਾਲਕ ਸਬਜ਼ੀ ਬੀਜੀ ਨਿਕਲ ਆਈ ਆ। ਹੁਣ ਮੈਂ ਕਿਹਾ ਅੱਜ ਲਾ ਦਈਏ ਪਾਣੀ ਇਹਨਾਂ ਨੂੰ, ਕਿਉਂਕਿ ਅੱਜ ਇੱਧਰ ਦਾ ਅੱਜ ਵੀ ਜੀ ਆਪਾਂ ਝੋਨਾ ਵੀ ਵਢਾਉਣਾ ਵਾ, ਉਹ ਵੀ ਤੁਹਾਨੂੰ ਵੀਡੀਓ ਪਾਵਾਂਗੇ ਆਪਾਂ ਚੈਨਲ ਤੇ।
ਪਾਲਕ ਬਹੁਤ ਸੋਹਣੀ ਨਿਕਲੀ ਹੈ ਨਾ।
ਹਾਂ।
ਚਲੋ ਇਹ ਆ ਵੀ ਪਾਣੀ ਲਾਉਣ ਦੂਜਿਆਂ ਨਾਲ ਨਾ ਜਿਹੜੀ ਰਹਿ ਗਈ ਉਹ ਵੀ ਨਿਕਲ ਆਊਗੀ।
ਆਹੋ।
ਹਨਾ।
ਉੱਥੇ ਪਾਣੀ ਚੜਿਆ ਉਹਨੂੰ ਪਾ ਗਿਆ ਉੱਧਰ ਦੀ, ਚੜ੍ਹ ਜੂ ਪਾਣੀ। ਉੱਧਰ ਦੀ ਪਾ ਕੇ ਨਾ।
ਉਹ ਮੂੰਹ ਖੋਲ ਦੇ ਨਾ, ਆਹ ਵਾਲੇ ਜਿਹੜੇ ਮੂੰਹ ਲਾਏ।
ਆਹ ਭਰ ਲੈਣੇ ਨਾ। ਆਹ ਜਾਲੀ ਸੁੱਕੀ ਹੋਈ।
ਉਧਰ ਮਿੱਟੀ ਪਾਤੀ ਵੀ ਖਾਲੀਆਂ ਪਾਣੀ ਖਲੋਤਾ ਰਵੇ, ਜਿੰਨੀ ਸੇਮ ਚੜੂ ਉਨੀ ਉੱਗੂਗੀ ਇਹ। ਤੇ ਪਾਲਕ ਨੇ ਛੇਤੀ ਉਂਗਰ, ਨਾਲੇ ਸੀਜ਼ਨ ਦੇ ਹਿਸਾਬ ਨਾਲ ਨਾ।
ਬਾਕੀ ਵੀਰ ਜੀ ਕਮੈਂਟ ਕਰਕੇ ਦੱਸਿਓ ਆਪਣੇ ਭਰਾ ਕਿ ਸਬਜ਼ੀ ਕਿੰਨੇ ਕਿੰਨੇ ਮਤਲਬ ਉੱਗੀ ਆ ਤੇ ਕਿੰਨੇ ਕਿੰਨੇ ਲਾ ਲਈ ਆ। ਕਮੈਂਟ ਵੀਰ ਜੀ ਜ਼ਰੂਰ ਕਰਿਆ ਕਰੋ ਤੇ ਆਪਣੇ ਭਰਾ ਲਾਈਕ ਤੁਹਾਡੇ ਘੱਟ, ਲਾਈਕ ਸਬਸਕ੍ਰਾਈਬ ਕਮੈਂਟ ਕਰਿਆ ਕਰੋ ਆਪਣੇ ਭਰਾ ਵੱਧ ਤੋਂ ਵੱਧ, ਆਪਣੇ ਭਰਾ ਦੀ ਜ਼ਰੂਰ ਸਪੋਰਟ ਕਰਿਆ ਕਰੋ ਵੀਰ ਜੀ। ਤੁਹਾਨੂੰ ਵੀਰ ਜੀ ਸਾਫ਼ ਸੁਥਰੀਆਂ ਵੀਡੀਓ ਪਾਈ ਦਾ ਤੁਸੀਂ ਵੇਖਦੇ ਜੋ। ਤੇ ਬਾਕੀ ਆਪਣੇ ਵੀਰ ਆਪਾਂ ਲਾਈਵ ਹੁੰਦੇ ਤੇ ਆਪਣੇ ਲਾਈਵ ਨਾਲ ਜੁੜਿਆ ਕਰੋ। ਆਪਾਂ ਲਾਈਵ ਹੁੰਦੇ ਆ ਸਵੇਰੇ 6 ਵਜੇ, ਦੁਪਹਿਰੇ 12, 1, 2 ਦੇ ਵਿੱਚ, ਸ਼ਾਮਾਂ ਨੂੰ 6:45, 7 ਦੇ ਵਿੱਚ ਵਿੱਚ ਆਪਾਂ ਲਾਈਵ ਹੋਈਦਾ ਵਾ। ਤੇ ਆਪਣੇ ਭਰਾ ਦਾ ਦਿਓ ਵੀਰ ਜੀ ਸਾਥ। ਤੇ ਆਪਾਂ ਵੀਰ ਜੀ ਤੁਹਾਨੂੰ ਵੇਖੋ ਘਰੇਲੂ ਵੀਡੀਓ ਜਾਂ ਫਾਰਮਿੰਗ ਵੀਡੀਓ ਦਿਖਾਈ ਦੀਆਂ ਵਾ। ਤੇ ਵੀਰ ਜੀ ਕਹਿੰਦੇ ਨਾ ਚੰਗੇ ਨੂੰ ਸਪੋਰਟ ਘੱਟ ਕਰਦਾ, ਮੇਰੇ ਹਿਸਾਬ ਨਾਲ ਵੀਰ ਜੀ ਆਪਾਂ ਸਾਫ਼ ਸੁਥਰੀ ਵੀਡੀਓ ਪਾਈ ਦੇ ਆ, ਵੀਰ ਜੀ ਸਪੋਰਟ ਕਰਿਆ ਕਰੋ, ਭਰਾਵਾਂ ਨਾਲ ਹੀ ਆ। ਤੇ ਮੇਰੇ ਭਰਾ ਜ਼ਰੂਰ ਸਪੋਰਟ ਕਰਿਆ ਕਰੋ। ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਬਾਕੀ ਵੀਰ ਜੀ ਆਪਾਂ ਤੁਹਾਨੂੰ ਦੁਪਹਿਰ ਅੱਜ ਆਪਾਂ ਝੋਨਾ ਵੀ ਵਢਾਉਣਾ ਵਾ, ਉਹ ਵੀ ਤੁਹਾਨੂੰ ਵੀਡੀਓ ਚੈਨਲ ਤੇ ਪੈ ਜੂਗੀ। ਮੈਂ ਅੱਜ ਝੋਨਾ ਵੀ ਆਪਾਂ ਵਢਾਵਾਂਗੇ, ਉਹ ਵੀ ਤੁਹਾਨੂੰ ਵੀਡੀਓ ਵੇਖਣ ਨੂੰ ਮਿਲ ਜੂ ਵੱਧ ਤੋਂ ਵੱਧ। ਬਾਕੀ ਤੁਸੀਂ ਹੋਰ ਭਰਾਵਾ, ਆਪਾਂ ਦੇ ਵੀਰ ਜੀ ਨਵੇਂ ਬੰਦੇ ਆ ਕਿ ਸਪੋਰਟ ਤੁਹਾਡੇ ਵੀਰਾਂ ਨਾਲ ਹੀ ਆ, ਤੁਸੀਂ ਕਰੋਗੇ ਸਪੋਰਟ ਹੋਣੀ ਆ। ਆਪਣੇ ਭਰਾ ਜ਼ਰੂਰ ਕਰਿਆ ਕਰੋ।
ਤੇ ਬਣੇ ਰਹੋ ਵੀਡੀਓ ਨਾਲ।
ਵਧੀਆ ਵੀਡੀਓ ਦਿਖਾਈ ਆ ਤੁਹਾਡੇ ਸਾਹਮਣੇ ਹੀ ਆ।
ਬਾਕੀ ਇਹ ਵੀ ਸਿਆਲ ਵਾਲੀ ਸਬਜ਼ੀ ਤੇ ਹਰ ਕੋਈ ਬੀਜ ਸਕਦਾ, ਕਿ ਨਾ ਤੇ ਗੋਡਣੀ ਪੈਣੀ ਹੈ ਤੇ ਨਾ ਹੀ ਇਹਨੂੰ ਕੋਈ ਛੱਡਾ। ਤੇ ਗਰਮੀ ਵਾਲੀ ਚਲੋ ਆਪਾਂ ਕੋਈ ਮੂਲੀ ਜਾਂ ਹੋਰ ਕੁਛ ਵੀ ਹੁੰਦਾ ਵੀ ਭਿੰਡੀ ਤੋਰੀ, ਉਹ ਗੋਡਣੀ ਪੈਂਦੀ। ਭਿੰਡੀਆਂ ਵੀ ਵੇਖੋ ਫੁੱਟੀਆਂ ਪਈਆਂ ਦੁਬਾਰਾ ਫੇਰ। ਹਾਂ, ਵੀ ਛੋਟੀ ਫੈਮਿਲੀ ਵਾਸਤੇ ਤੇ ਇੰਨੀ ਸਬਜ਼ੀ ਦੋ ਮਰਲਿਆਂ ਦੀ ਵਾਧੂ।
ਮੂਲੀਆਂ ਨੀ ਉੱਗੀਆਂ ਨਾ?
ਮੂਲੀਆਂ ਦੀ ਵੱਟ ਆਵੇ ਵਿੱਚ ਵਿੱਚ ਉਂਗਰੀਆਂ ਵਾ। ਹਾਂ।
ਆਹ ਮੂਲੀਆਂ ਨਹੀਂ। ਨਹੀਂ, ਆਹ ਗੋਲ ਸ਼ਲਗਮ ਦਾ, ਆਹ ਮੂਲੀ ਤੇ ਆਹ ਵੀ ਮੂਲੀ।
ਬਾਕੀ ਜਿੰਨੀ ਵੱਟ ਚੌੜੀ ਹੋਊਗੀ ਨਾ ਸਗੋਂ ਓਦੀ ਵਧੀਆ ਮੂਲੀ, ਸ਼ਲਗਮ, ਗਾਜਰ ਬਣੂਗੀ ਉੱਤੇ। ਆਵੇ ਸ਼ਲਗਮ ਕਿੱਡੇ ਸੋਹਣੇ ਉੱਗੇ ਪਏ। ਆਵੇ।
ਇਹ ਦਾਣਾ ਬੜਾ ਬਰੀਕ ਹੁੰਦਾ ਤੇ ਪਰ ਇਹ ਆ ਵੀ ਬੀਜੋ ਪਹਿਲਾਂ ਸੁੱਕੀ ਵੱਟ ਤੇ ਹੀ। ਜੇ ਜ਼ਿਆਦਾ ਆਪਾਂ ਗਿੱਲੀ ਤੇ ਬੀਜ ਲਏ ਤੇ ਫਿਰ ਗਿੱਲੀ ਤੇ ਤਾਂ ਉਹ ਦਾਣੇ ਉਹ ਨਹੀਂ ਓਡੇ ਨਹੀਂ ਉੱਗਦੇ। ਛਟਾਲੇ ਵਿੱਚ ਵੀ ਇਦਾਂ ਹੀ ਅਸੀਂ ਤੇ ਬੀਜਦੇ ਆ ਵੀ ਸੁੱਕੀ ਤੇ ਖੇਰ ਕੇ ਪਹਿਲਾਂ ਪਾਣੀ ਅਸੀਂ ਫਿਰ ਲਾਉਂਦੇ ਆ।
ਬਾਕੀ ਮਿਰਚਾਂ ਵਾ, ਮਿਰਚਾਂ ਵਾਲੀਆਂ ਤੁਹਾਨੂੰ ਮਿਰਚਾਂ ਅੱਗੇ ਆਪਾਂ ਦਿਖਾਈਆਂ ਹੋਈਆਂ। ਮਿਰਚਾਂ ਹਾਲੇ ਤੱਕ ਮਿਰਚਾਂ ਲੈਣ ਦੀ ਜਾਵੇ।
ਬਹੁਤ ਆਵੇ ਕਿੱਦਾਂ ਪਰੂਚੇ ਪਏ ਬੂਟੇ।
ਪਹਿਲਾਂ ਵੀ ਜੀ ਐਂ ਲੱਗਦਾ ਜਿੱਦਾਂ ਮਿਰਚਾਂ ਲੱਗਣੀਆਂ ਹੁੰਦੀਆਂ, ਪਰ ਹੁਣ ਮਿਰਚਾਂ ਬਹੁਤ ਲੈਂਦੀਆਂ, ਬਹੁਤ ਵਧੀਆ ਬੀਜ ਮਿਰਚਾਂ ਨਿਕਲੇ ਦੀ। ਬਹੁਤ ਹੀ ਵਧੀਆ।
ਜ਼ੂਮ ਕਰ ਲਿਆ ਕਰੋ, ਜ਼ੂਮ ਕਰ ਲਿਆ। ਜੇ ਏਦਾਂ ਬੋਲ ਕੇ ਬੈਠੇ ਆਪਣੇ ਆਪ ਕਰਨਾ ਪੈਂਦਾ।
ਆ ਵੇਖ ਸਕਦੇ ਵੀਰ ਜੀ, ਪਾਣੀ ਤੁਸੀਂ ਜਾਣ ਡਿਆ।
ਮੈਂ ਕਿਹਾ ਤੇਰੀਆਂ ਗੱਲਾਂ ਸੁਣਨੀਆਂ, ਹੁਣ ਆਪਣੇ ਸਾਹਮਣੇ ਫਿਰ ਗੱਲਾਂ ਕਰ। ਆਪਣੇ ਫੇਸ ਦੇ ਸਾਹਮਣੇ ਵੀ ਗੱਲਾਂ ਕਰੋ। ਜ਼ਿਆਦਾ ਬੰਦੇ ਨੂੰ ਇਹ।